ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਦੋਸਤ ਵਰਿੰਦਰ ਰਖੜਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Imagine TV ਤੇ। ਆਪਾਂ ਕੋਸ਼ਿਸ਼ ਕਰਦੇ ਹੁੰਨੇ ਆ ਕਿ ਕੈਨੇਡਾ, ਮੈਨੀਟੋਬਾ ਜਾਂ ਵਿਨੀਪੈਗ ਵਿੱਚ ਕੋਈ ਵੀ ਤਬਦੀਲੀ ਜਿਹੜੀ ਅਸੀਂ ਮਾਨਸਿਕ, ਸਰੀਰਕ ਜਾਂ ਵੈਸੇ ਇਕਨੋਮਿਕਲੀ ਚਾਹੁੰਦੇ ਆ, ਉਹਦੇ ਤੇ ਗੱਲਬਾਤ ਜ਼ਰੂਰ ਕਰੀਏ। ਜਦ ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਜ਼ਿਹਨ ਚ ਆਉਂਦੀ ਹੈ Mental Health. Mental Health ਜਿਹਦੀ ਗੱਲਬਾਤ ਹਰ ਕੋਈ ਕਰਨਾ ਚਾਹੁੰਦਾ, ਬਟ ਸਿਰਫ ਦੂਜੇ ਨੂੰ ਸਲਾਹ ਦੇਣ ਲਈ, ਅਮਲ ਕਰਨ ਲਈ ਨਹੀਂ, ਆਪਦੇ ਤੇ ਅਪਣਾਉਣ ਲਈ ਨਹੀਂ, ਆਪਦੇ ਪਰਿਵਾਰ ਤੇ ਅਪਣਾਉਣ ਲਈ ਨਹੀਂ। ਅੱਜ ਆਪਾਂ ਗੱਲਬਾਤ ਕਰਾਂਗੇ Mental Health ਤੇ। ਗੱਲਬਾਤ ਦੇ ਸਿਲਸਿਲੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਵੀਡੀਓ ਹੈ ਜਿਹੜੀ, ਇਹ ਪੂਰੀ ਜ਼ਰੂਰ ਦੇਖਿਓ ਤੇ ਅੱਗੇ ਆਪਦੇ ਪਰਿਵਾਰ ਨਾਲ, ਦੋਸਤਾਂ ਮਿੱਤਰਾਂ ਨਾਲ ਜਾਂ ਉਹਨਾਂ ਲੋੜਵੰਦ ਲੋਕਾਂ ਨਾਲ ਸਾਂਝੀ ਕਰਿਓ ਜਿਨ੍ਹਾਂ ਦੀ Mental Health ਦਾ ਅੱਜ ਕੱਲ੍ਹ ਥੋੜ੍ਹਾ ਜਿਹਾ ਕੈਨੇਡਾ ਦੇ ਵਿੱਚ ਆ ਕੇ ਔਖਾ ਹੋਇਆ ਹੋਇਆ। ਸੋ ਗੱਲਬਾਤ ਸ਼ੁਰੂ ਕਰਦੇ ਹਾਂ ਸਾਡੀ ਮਹਿਮਾਨ Kamal Bedi ਨਾਲ। Welcome to our show ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, thank you for having me.
ਕੀ ਹਾਲ ਚਾਲ ਨੇ ਜੀ?
ਜੀ, ਬਹੁਤ ਵਧੀਆ।
ਅ, ਜਦ ਮੈਂ ਗੱਲ ਕੀਤੀ ਸੀਗੀ Mental Health ਦੀ ਅ, ਮਹੀਨਾ ਕੁ ਪਹਿਲਾਂ, ਸਭ ਤੋਂ ਪਹਿਲਾਂ ਨਾਮ ਮੈਨੂੰ ਤੁਹਾਡਾ ਯਾਦ ਆਇਆ ਕਿ Kamal Bedi ਨੂੰ ਕੰਟੈਕਟ ਕੀਤਾ ਜਾਵੇ।
Thank you.
ਹੁਣ ਕਮਲ ਜੀ, ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਜਾਂ ਮੈਨੀਟੋਬਾ ਦੀ ਗੱਲ ਕਰਦੇ ਹਾਂ, Mental Health ਇੱਕ ਇਹੋ ਜਿਹਾ ਮਸਲਾ ਜਿਹਦੇ ਤੇ ਅ, ਘਰੇ ਗੱਲ ਕਰਨਾ ਕੋਈ ਨਹੀਂ ਚੰਗਾ ਸਮਝਦਾ, ਪਰ ਬਾਹਰਲਿਆਂ ਨੂੰ ਸਲਾਹ ਹਰ ਕੋਈ ਦੇ ਜਾਂਦਾ।
ਹਾਂਜੀ।
ਸੋ ਤੁਸੀਂ Mental Health ਨੂੰ ਕਿਵੇਂ ਦੇਖਦੇ ਹੋ?
Mental Health ਮੈਨੂੰ ਲੱਗਦਾ ਹੈ ਕਿ ਵੀ ਜੀਵਨ ਦਾ ਇੱਕ ਅਹਿਮ ਹਿੱਸਾ ਹੈ ਜਿਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ।
ਜੀ।
ਪਰ ਮੈਨੂੰ ਇਹ ਲੱਗਦਾ ਹੈ ਕਿ ਵੀ ਜਿੰਨਾ ਫੋਕਸ, ਜਿੰਨੀ ਅਟੈਂਸ਼ਨ Mental Health ਦੇ ਉੱਪਰ ਹੋਣੀ ਚਾਹੀਦੀ ਹੈ, ਓਨਾ ਸ਼ਾਇਦ ਆਪਾਂ ਨਹੀਂ ਦੇ ਪਾ ਰਹੇ ਤੇ ਅਸੀਂ ਸ਼ਾਇਦ ਵੀ ਹੋਰ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਗੁੰਮ ਹੋ ਗਏ ਹਾਂ।
ਹੂੰ ਹੂੰ ਜੀ।
ਅਮ, ਸਾਡਾ ਵੀ ਧਿਆਨ, ਸਾਡਾ ਫੋਕਸ ਵੀ ਹੋਰ ਦੂਸਰੀਆਂ ਚੀਜ਼ਾਂ ਦੇ ਵੱਲ ਜ਼ਿਆਦਾ ਹੋ ਗਿਆ ਹੈ ਤੇ ਅਸੀਂ ਆਪਣੀ ਅੰਦਰਲੀ ਦੁਨੀਆ ਤੇ ਥੋੜ੍ਹਾ ਜਿਹਾ ਝਾਤ ਅਸੀਂ ਘੱਟ ਮਾਰਦੇ ਹਾਂ।
ਜੀ। ਅ, ਬੇ- ਅ, ਕਮਲ ਜੀ, ਇੱਕ ਚੀਜ਼ ਆ ਜਿਹੜੀ ਕਿ ਕੈਨੇਡਾ ਦੇ ਵਿੱਚ ਬੜੀ ਅ, ਸ਼ਰਮ ਦੀ ਗੱਲ ਹੈ ਇਹ, ਸੁਸਾਈਡ ਰੇਟ ਬਹੁਤ ਜ਼ਿਆਦਾ ਵੱਧ ਚੁੱਕਾ ਵਾ।
ਜੀ।
ਉਹਦੇ ਸ਼ਿਕਾਰ ਸਾਊਥ ਏਸ਼ੀਅਨ ਲੋਕ ਜ਼ਿਆਦਾ ਹੋ ਰਹੇ ਨੇ ਹੁਣ।
ਜੀ।
ਸੋ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿੱਦਾਂ ਵੀ ਮੈਨੂੰ ਲੱਗਦਾ ਵੀ ਸਾਰੇ ਇਹ ਮੰਨਣਗੇ ਕਿ ਵੀ ਸੁਸਾਈਡ ਨਾਮ ਦੀ ਜਦੋਂ ਘਟਨਾ ਵਾਪਰਦੀ ਹੈ ਕਿਸੇ ਦੇ ਨਾਲ ਵੀ, it's the most tragic, most heartbreaking type of information that we can receive, right? ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ? There are so many different reasons, but ਕਿਤੇ ਨਾ ਕਿਤੇ ਰੂਟ ਕਾਜ਼ ਇਹ ਹੈ ਕਿ ਸਾਡੀਆਂ ਆਪਣੀਆਂ ਜਿਹੜੀਆਂ ਮਾਨਸਿਕ ਜ਼ਰੂਰਤਾਂ ਨੇ, ਉਹ ਪੂਰੀਆਂ ਨਹੀਂ ਹੋ ਰਹੀਆਂ ਨੇ।
ਐਂਡ ਦੁਖਾਂਤ ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਇਹ ਹੈ ਕਿ as a community, as families, anybody that works with children or other people, ਅਸੀਂ ਪਛਾਣ ਨਹੀਂ ਪਾ ਰਹੇ ਕਿ ਸਾਨੂੰ ਆਪ ਨੂੰ ਕੀ ਚਾਹੀਦਾ ਹੈ ਮੈਂਟਲੀ ਹੈਲਥੀ ਹੋਣ ਦੇ ਲਈ, ਤੇ ਡੈਫੀਨਿਟਲੀ ਜਿਹੜੇ ਸਾਡੇ ਅਜ਼ੀਜ਼ ਨੇ ਜਾਂ ਜਿਨ੍ਹਾਂ ਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ, ਉਹਨਾਂ ਦੀਆਂ ਕੀ ਮਾਨਸਿਕ ਜ਼ਰੂਰਤਾਂ ਕੀ ਨੇ।
ਜੀ। ਕਮਲ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਮਾਨਸਿਕ ਜ਼ਰੂਰਤਾਂ, ਮਾਨਸਿਕ ਜ਼ਰੂਰਤਾਂ ਲਫ਼ਜ਼ ਆਪਣੇ ਆਪ 'ਚ ਇੱਕ ਜ਼ਰੂਰਤ ਬਣ ਗਿਆ ਕੈਨੇਡਾ ਦੇ ਵਿੱਚ ਨਾ, ਕਿਉਂਕਿ ਇੱਥੇ ਮਾਨਸਿਕ ਜ਼ਰੂਰਤਾਂ ਲੋਕਾਂ ਨੂੰ ਲੱਗਦਾ ਵਾ ਲਗਜ਼ਰੀ ਲਾਈਫ ਸਾਡੀ ਜ਼ਰੂਰਤ ਹੈ, ਵੱਡੇ ਘਰ ਸਾਡੀ ਜ਼ਰੂਰਤ ਨੇ, ਸਾਡੇ ਬੱਚਿਆਂ ਦਾ ਕੋਈ ਟਾਈਟਲ ਹਾਸਲ ਕਰਨਾ ਸਕਸੈਸ ਕੰਸੀਡਰ ਕੀਤਾ ਜਾਊਗਾ।
ਜੀ, ਹਾਂਜੀ,
ਸੋ ਉਹ ਕਿਤੇ ਨਾ ਕਿਤੇ ਸਾਡੀ ਹੀ ਕਮਿਊਨਿਟੀ ਦੇ ਵਿੱਚ ਕਮੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜੀ।
ਸੋ ਉਹਨੂੰ ਕਿਵੇਂ ਦੇਖੋਗੇ?
ਮਾਨਸਿਕ ਜ਼ਰੂਰਤਾਂ, ਮੈਨੂੰ ਲੱਗਦਾ ਵੀ ਇਹਦਾ ਮੇਨ ਮਤਲਬ ਇਹ ਹੈ ਕਿ ਵੀ ਤੁਸੀਂ ਪਛਾਣ ਸਕੋ ਕਿ ਵੀ ਮੇਰੀ ਵੈਲਿਊ, ਮੇਰੀ ਅਹਿਮੀਅਤ ਹੈਗੀ ਹੈ, ਹਨਾ, ਪਰਿਵਾਰ ਦੇ ਵਿੱਚ, ਕਮਿਊਨਿਟੀਜ਼ ਦੇ ਵਿੱਚ, ਸਕੂਲ ਦੇ ਵਿੱਚ, ਅਸੀਂ ਜਿੱਥੇ ਵੀ ਵਿਚਰਦੇ ਹਾਂ, it means that you recognize that I have a inherent value, right?
ਜੀ,
ਇੱਕ, you know, I feel like I have a self respect, right?
ਜੀ।
ਮੈਨੂੰ ਕਨੈਕਸ਼ਨ ਨਾਮ ਦੀ ਚੀਜ਼ ਉਹ ਮੈਨੂੰ ਮਿਲਦੀ ਹੈ, because we are social creatures, right?
ਹੂੰ ਹੂੰ
ਸਾਨੂੰ ਇੱਕ ਦੂਸਰੇ ਦੀ ਲੋੜ ਹੈ, ਅਸੀਂ ਇਕੱਲੇ ਨਹੀਂ ਆਪਾਂ ਰਹਿ ਸਕਦੇ।
ਜੀ। ਹੂੰ ਹੂੰ
ਐਂਡ ਪਰ ਚਾਹੇ ਫੈਮਲੀਜ਼ ਹੈ, ਚਾਹੇ ਕਮਿਊਨਿਟੀਜ਼ ਹੈ, ਸਕੂਲ ਸਿਸਟਮ ਦੇ ਵਿੱਚ ਹੈ, ਮੈਨੂੰ ਲੱਗਦਾ ਵੀ ਅਸੀਂ ਉਦੋਂ ਵੱਧਦੇ ਫੁੱਲਦੇ ਜ਼ਿਆਦੇ ਹਾਂ ਵੀ ਜਦੋਂ ਸਾਨੂੰ ਲੱਗਦਾ ਕਿ ਸਾਨੂੰ ਕੋਈ ਸਮਝਦਾ ਹੈ, ਰਾਈਟ, ਤੇ ਸਾਨੂੰ ਕੋਈ ਰਿਸਪੈਕਟ ਦਿੰਦਾ ਹੈ, and then we can grow and we can develop when we feel ਕਿ ਵੀ ਜੋ ਮੇਰੇ ਅੰਦਰ ਹੈ, I can use those skills, use those qualities to uh, have a positive interaction with the people around me.
ਹੂੰ ਹੂੰ ਜੀ। ਕੈਨੇਡਾ ਦੀ ਫਿਰ ਦੂਜੀ ਗੱਲ ਆਉਂਦੀ ਹੈ, ਕੈਨੇਡਾ ਦੇ ਵਿੱਚ ਇਮੀਗ੍ਰੈਂਟ ਵੀ ਬਹੁਤ ਆ ਰਹੇ ਨੇ, ਨਾਨ ਇਮੀਗ੍ਰੈਂਟ ਵੀ ਬਹੁਤ ਆ ਰਹੇ ਨੇ, ਕਲਚਰ ਡਿਫਰੈਂਸ ਵੀ ਹੈਗਾ ਵਾ, ਤੇ ਦੂਸਰਾ ਜੇ ਗੱਲ ਕਰੀਏ ਇੱਥੇ ਇਕੱਲਾਪਨ ਵੀ ਹੈਗਾ ਵਾ।
ਜੀ, ਹਾਂਜੀ।
ਕੁਛ ਬੱਚੇ ਆਉਂਦੇ ਨੇ ਪੇਰੈਂਟਸ ਤੋਂ ਦੂਰ ਹੋਏ ਨੇ, ਕੁਛ ਵਿਆਹੇ ਵੇ ਜੋੜੇ ਆਉਂਦੇ ਨੇ ਆਪਦੇ ਪਾਰਟਨਰ ਤੋਂ ਦੂਰ ਹੁੰਦੇ ਨੇ, ਕੁਛ ਇਹੋ ਜਿਹੇ ਵੀ ਨੇ ਜਿਹੜੇ ਆਪਦੇ ਬੱਚਿਆਂ ਤੋਂ ਦੂਰ ਨੇ, ਉਹ ਵਰਕ ਪਰਮਿਟ ਤੇ ਇੱਥੇ ਬੈਠੇ ਨੇ ਜਾਂ ਕਿਸੇ ਮਜਬੂਰੀਆਂ ਕਾਰਨ ਨੇ।
ਹਾਂਜੀ। ਹਾਂਜੀ ਹਾਂਜੀ।
ਸੋ ਹਰੇਕ ਦੀ ਆਪਦੀ ਆਪਦੀ ਕੋਈ ਨਾ ਕੋਈ ਮਜਬੂਰੀ ਹੈਗੀ ਆ।
ਜੀ।
ਜੇ ਗੱਲ ਕਰੀਏ ਸੌ ਵਿੱਚੋਂ ਨੜਿੰਨਵੇਂ ਪਰਸੈਂਟ ਲੋਕ ਖੁਸ਼ ਆ, ਜਿਹੜਾ ਇੱਕ ਪਰਸੈਂਟ ਆਪਾਂ ਉਹਦੀ ਗੱਲ ਕਰਨੀ ਬਹੁਤ ਜ਼ਰੂਰੀ ਬਣਦੀ ਹੈ।
ਹਾਂਜੀ।
ਸੋ ਉਹਨੂੰ ਕਿਵੇਂ ਦੇਖਦੇ ਹੋ ਕਿ ਜਿਹੜੇ ਇਕੱਲੇ ਰਹਿ ਜਾਂਦੇ ਬੱਚੇ ਜਾਂ ਕੋਈ ਵੀ ਪਰਸਨ ਆ, ਭਾਵੇਂ ਉਹ ਪੇਰੈਂਟ ਆ, ਬੱਚੇ ਨੇ ਜਾਂ ਕੋਈ ਵੀ ਪਾਰਟਨਰ ਆ, ਲਾਈਫ ਪਾਰਟਨਰ, ਸੋ ਉਹਨਾਂ ਨੂੰ ਕੀ ਕਿਵੇਂ ਆਪਦੇ ਆਪ ਨੂੰ ਫੋਕਸ ਕਰਨਾ ਚਾਹੀਦਾ ਕਿ ਅਸੀਂ ਵੀ ਕੋਈ ਇਹੋ ਜਿਹਾ ਰਸਤਾ ਨਾ ਅਪਣਾ ਲਈਏ ਜਿਹਦੇ ਨਾਲ ਕਿ ਸਾਡੀ ਜ਼ਿੰਦਗੀ ਨੂੰ ਕੋਈ ਨਿਰਾਸ਼ਾ ਮਿਲੇ, ਕਿ ਸਕਸੈਸ ਵੱਲ ਨੂੰ ਕਿਵੇਂ ਜਾ ਸਕਦੇ ਹਾਂ, ਹੈਪੀਨੈਸ ਵੱਲ ਨੂੰ ਕਿਵੇਂ ਜਾ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ, ਮੈਨੂੰ ਲੱਗਦਾ ਹੈ ਕਿ ਵੀ ਕਾਫੀ ਲੋਕ, ਚਾਹੇ ਵੀ ਤੁਸੀਂ ਇਮੀਗ੍ਰੈਂਟ ਹੋ ਜਾਂ ਚਾਹੇ ਤੁਹਾਡਾ ਵੀ ਜਨਮ ਇੱਥੇ ਹੋਇਆ ਹੈ, ਪਰ ਸਾਡੀ ਜਿਹੜੀ ਪਰਸੂਟ ਹੈ ਕਿ ਅਸੀਂ ਕਿਹੜੀਆਂ ਚੀਜ਼ਾਂ ਦੇ ਵੱਲ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ, ਉਹ ਹੈਗੀਆਂ ਨੇ ਚੀਜ਼ਾਂ ਬਾਹਰਲੀ ਦੁਨੀਆ ਦੇ ਵਿੱਚ, ਰਾਈਟ?
ਜੀ
ਕਿ ਵੀ ਚੰਗੀ ਮੈਨੂੰ ਨੌਕਰੀ ਮਿਲੇ, ਵੀ ਵੱਡਾ ਮੇਰਾ ਘਰ ਹੋਵੇ ਤੇ you know just external material ਚੀਜ਼ਾਂ ਦੇ ਉੱਪਰ ਥੋੜਾ ਵੀ ਜ਼ਿਆਦਾ ਮੈਨੂੰ ਲੱਗਦਾ ਫੋਕਸ ਹੋ ਗਿਆ ਹੈ, ਰਾਈਟ?
ਜੀ।
ਉਹਦੇ ਕਰਕੇ ਵੀ ਕਦੇ-ਕਦੇ ਸਾਨੂੰ ਇਹ ਨਿਰਾਸ਼ਾ ਵੀ ਹੋ ਜਾਂਦੀ ਹੈ ਕਿ ਜਦੋਂ ਅਸੀਂ ਕੰਪੇਅਰ ਕਰਨਾ ਵੀ ਸ਼ੁਰੂ ਕਰ ਦਿੰਦੇ ਹਾਂ ਕਿ ਵੀ ਮੈਂ ਉਸ ਲੈਵਲ ਤੇ ਨਹੀਂ ਪਹੁੰਚ ਪਾਇਆ ਵੀ ਜਿੰਨਾ ਮੇਰਾ ਨੇਬਰ ਜਾਂ ਮੇਰਾ ਕੋਈ ਦੋਸਤ ਪਹੁੰਚ ਪਾਇਆ, and then we put pressure on ourselves to pursue all these things that is not necessarily going to help us or make us happier.
ਜੀ।
Life ਦੇ ਵਿੱਚ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਇੰਬੈਲੈਂਸ ਆ ਚੁੱਕਿਆ ਹੈ। ਉਸ ਇੰਬੈਲੈਂਸ ਨੂੰ ਅਸੀਂ ਚੰਗੀ ਤਰ੍ਹਾਂ ਰੈਕਗਨਾਈਜ਼ ਅਸੀਂ ਨਹੀਂ ਕਰ ਪਾਉਂਦੇ, ਰਾਈਟ? ਮੈਨੂੰ ਲੱਗਦਾ ਵੀ ਅਸੀਂ ਮਿਹਨਤੀ ਬਹੁਤ ਹੈ, ਹਾਰਡ ਵਰਕ ਅਸੀਂ ਕਰਨੇ ਨੂੰ ਤਿਆਰ ਹੈ, ਪਰ ਅਸੀਂ ਸ਼ਾਇਦ ਇਹ ਭੁੱਲ ਚੁੱਕੇ ਹਾਂ ਕਿ ਵੀ ਆਪਣੇ ਆਪ ਨੂੰ ਰੈਸਟ ਵੀ ਕਿੱਦਾਂ ਦੇਣੀ ਹੈ। ਰੈਸਟ ਵੀ ਜਦੋਂ ਸਾਨੂੰ ਮਾੜਾ ਜਿਹਾ ਵੀ ਟਾਈਮ ਮਿਲਦਾ ਹੈ ਰੈਸਟ ਕਰਨੇ ਨੂੰ, ਮੋਸਟਲੀ I think ਵੀ ਲੋਕ ਕੀ ਕਰਦੇ ਨੇ ਕਿ they open their phones, right, and they start to waste a lot of their time and energy on um, excess information that is not helping them.
ਹੂੰ ਹੂੰ
So ਆਪਣੇ ਆਪ ਨੂੰ ਹੈਪੀ ਤੇ ਹੈਲਦੀ ਕਿੱਦਾਂ ਰੱਖਣਾ ਹੈ, I think it's very important ਕਿ ਵੀ ਪਹਿਲੀ ਗੱਲ ਇਹ ਕਿ ਤੁਸੀਂ ਪਛਾਣੋ ਕਿ ਮੇਰੇ ਅੰਦਰ ਕੀ ਚੱਲਦਾ ਪਿਆ ਹੈ, ਰਾਈਟ?
ਜੀ।
ਮੇਰੇ ਅੰਦਰ ਉਦਾਸੀ ਹੈ, ਮੇਰੇ ਅੰਦਰ ਗੁੱਸਾ ਹੈ, ਮੇਰੇ ਅੰਦਰ ਵੀ ਕੋਈ ਹੋਰ ਚੀਜ਼, ਕੋਈ ਸਟ੍ਰੈਸ, ਕੋਈ ਟੈਨਸ਼ਨ, ਕੋਈ ਹੋਰ ਕੋਈ ਚੀਜ਼ ਚੱਲਦੀ ਪਈ ਹੈ।
ਹੂੰ
ਜੇ ਉਹ ਲੰਬੇ ਸਮੇਂ ਤੋਂ ਉਹ ਚੱਲਦੀ ਹੈ, ਉਹ ਜ਼ਰੂਰੀ ਹੈ ਕਿ ਉਹਦੇ ਵੱਲ ਧਿਆਨ ਦੇਣਾ ਹੈ, ਰਾਈਟ? ਵੀ ਸਟ੍ਰੈਸ ਜਿਹੜੀ ਇੱਕ ਚੀਜ਼ ਹੈ, ਪਹਿਲਾਂ ਉਹ as emotions you know emotions ਦੇ ਰੂਪ ਦੇ ਵਿੱਚ ਵੀ ਤੁਹਾਨੂੰ ਕੋਈ ਨਾ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕਰੂਗੀ ਕਿ ਮੇਰੇ ਵੱਲ ਧਿਆਨ ਦੇ, I need to rest, ਮੈਨੂੰ ਮੇਰੇ ਲਈ ਥੋੜਾ ਜਿਹਾ ਟਾਈਮ ਕੱਢੋ।
ਹੂੰ ਹੂੰ ਹੂੰ
ਇਹ ਤੁਹਾਡੇ ਇਮੋਸ਼ਨਸ ਇਹੀ ਤੁਹਾਨੂੰ ਦੱਸਦੇ ਨੇ।
ਜੀ।
ਜੇ ਤੁਸੀਂ ਇਮੋਸ਼ਨਸ ਦਾ ਇਦਾਂ ਖਿਆਲ ਨਹੀਂ ਰੱਖਿਆ, ਤੁਸੀਂ ਉਹਨਾਂ ਨੂੰ ਨਾ ਸਮਝਿਆ, ਮੋਸਟਲੀ ਕੀ ਹੁੰਦਾ ਕਿ ਓਵਰ ਟਾਈਮ ਉਹ ਸਟ੍ਰੈਸ ਦਾ ਰੂਪ ਜਿਹੜਾ ਹੈ ਉਹ ਬਦਲ ਜਾਣਾ ਹੈ।
ਹੂੰ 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 ਜੀ।
ਜਾਂ ਤਾਂ ਉਹ ਜ਼ਿਆਦਾ ਡੀਪ ਡਿਪਰੈਸ਼ਨ ਦੇ ਵਿੱਚ ਉਹ ਚਲਾ ਜਾਣਾ ਹੈ, ਜਾਂ ਕਦੇ-ਕਦੇ ਉਹ ਫਿਜ਼ੀਕਲ ਸਿੰਪਟਮ ਵੀ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ ਹੈਗੀ ਹੈ ਸਟ੍ਰੈਸ।
ਹੂੰ
ਸੋ I think ਵੀ ਇਹ ਚੀਜ਼ ਜ਼ਰੂਰੀ ਹੈ ਕਿ ਵੀ ਤੁਸੀਂ ਪਛਾਣੋ ਕਿ ਮੇਰੇ ਅੰਦਰ ਕੀ ਚੱਲਦਾ ਪਿਆ ਹੈ। If there is anybody in your life ਜਿਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਮੈਂ ਖੁੱਲ੍ਹ ਕੇ ਆਪਣੀ ਸਾਰੀਆਂ ਵੀ ਦਿਲ ਦੀਆਂ ਗੱਲਾਂ ਮੈਂ ਕਰ ਸਕਦਾ ਹਾਂ, ਤੁਹਾਨੂੰ ਕਰਨੀਆਂ ਚਾਹੀਦੀਆਂ ਹੈ। ਨਹੀਂ ਇੱਦਾਂ ਦਾ ਕੋਈ ਇਨਸਾਨ ਹੈਗਾ ਤੁਹਾਡੀ ਲਾਈਫ ਦੇ ਵਿੱਚ, it's very healthy to talk about what you are experiencing, right?
ਹੂੰ ਹੂੰ
Therapist ਦਾ ਹੋਣਾ ਵੀ ਇਹੀ ਰੋਲ ਨੂੰ ਫੁਲਫਿਲ ਕਰਦੇ ਆ ਕਿ it's a safe environment to talk ਕਿ ਤੁਹਾਡੇ ਅੰਦਰ ਕੀ ਚੱਲਦਾ ਪਿਆ ਹੈ, right? How do we process our internal world, our emotions, our experiences, right?
ਜੀ। ਜਿਵੇਂ ਤੁਸੀਂ ਗੱਲ ਕੀਤੀ ਹੈ ਥੈਰੇਪਿਸਟ ਦੀ, ਹੈ ਨਾ?
ਜੀ।
ਅਸੀਂ ਸੱਟ ਲੱਗਦੀ ਹੈ, ਡਾਕਟਰ ਕੋਲੇ ਜਾਂਦੇ ਹਾਂ, ਦਵਾਈ ਲੈ ਲੈਂਦੇ, ਸਰੀਰਕ ਬਿਮਾਰ ਹੁੰਦੇ ਹਾਂ, ਉਹਦੀ ਦਵਾਈ ਲੈਣ ਚਲੇ ਜਾਂਦੇ।
ਜੀ ਜੀ ਜੀ।
ਪਰ Mental Health ਦੀ ਜਦ ਗੱਲ ਆਉਂਦੀ ਹੈ, ਕਿਤੇ ਨਾ ਕਿਤੇ ਬੈਕ ਹੋਮ ਡਰਾਇਆ ਜਾਂਦਾ ਸੀ, ਇਹ ਤੁਹਾਨੂੰ ਦਵਾਈਆਂ ਤੇ ਲਾ ਦੇਣਗੇ, ਇਹ ਤੁਹਾਨੂੰ ਐਂ ਕਰ ਦੇਣਗੇ।
ਹਾਂਜੀ ਹਾਂਜੀ।
ਪਰ ਮੈਨੂੰ ਲੱਗਦਾ ਕਿ Mental Health ਨੂੰ ਇੱਥੇ ਲੋਕ ਓਨੇ ਅਵੇਅਰ ਤਾਂ ਹੈਗੇ ਆ, ਪਰ ਗੱਲ ਨਹੀਂ ਕਰਨਾ ਚਾਹ ਰਹੇ, ਡਾਕਟਰ ਦੇ ਨਹੀਂ ਜਾਣਾ ਚਾਹ ਰਹੇ, ਕਿਉਂਕਿ ਥੈਰੇਪਿਸਟ ਦਾ ਸੈਸ਼ਨ ਜਿਹੜਾ ਹੁੰਦਾ ਵਨ ਟੂ ਵਨ, ਮੇਰੇ ਖਿਆਲ ਬਹੁਤ ਪਰਸਨਲ ਕਨਵਰਸੇਸ਼ਨ ਹੁੰਦੀ ਹੈ ਤੇ ਜਿਹੜੀ ਪ੍ਰਾਈਵੇਟ ਹੁੰਦੀ ਹੈ, ਸਿਕਿਉਰ ਹੁੰਦੀ ਹੈ, ਕੌਨਫੀਡੈਂਸ਼ੀਅਲ ਹੁੰਦੀ ਹੈ।
ਜੀ। ਹਾਂਜੀ। ਜੀ।
ਕੋਈ ਵੀ ਜਿਹੜਾ ਵੀ ਇਹਨੂੰ ਅ, ਕੋਈ ਵੀ ਜਿਹੜਾ ਵੀ ਇਸਤੇਮਾਲ ਕਰਦਾ ਵਾ, ਉਹਨੂੰ ਕੌਨਫੀਡੈਂਸ ਹੋਣਾ ਚਾਹੀਦਾ ਕਿ ਮੇਰੀ ਸ- ਜਿਹੜੀ ਲਾਈਫ ਆ ਉਹ ਸਹੀ ਹੋਏਗੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, absolutely. Therapy is all about change, right? And change ਲਾਉਣ ਦੇ ਲਈ ਵੀ ਉਹ ਜ਼ਰੂਰੀ ਹੈ ਚੀਜ਼ ਕਿ ਵੀ ਤੁਸੀਂ ਖੁਦ ਚਾਹੋ ਕਿ ਵੀ ਮੇਰੀ ਜ਼ਿੰਦਗੀ ਬਿਹਤਰ ਹੋਵੇ ਤੇ ਮੇਰੀ ਲਾਈਫ ਦੇ ਵਿੱਚ ਕੋਈ ਸੁਧਾਰ ਆਵੇ, Right?
ਹੂੰ ਹੂੰ ਜੀ।
And so you know ਮੈਨੂੰ ਲੱਗਦਾ ਵੀ ਹਰ ਇੱਕ ਦੀ ਲਾਈਫ ਦੇ ਵਿੱਚ ਵੀ ਕੁਛ ਨਾ ਕੁਛ ਇੱਦਾਂ ਜ਼ਰੂਰ ਹੈਗਾ ਹੈ ਜਿਹਦੇ ਵਿੱਚ ਹਰ ਇਨਸਾਨ ਇੰਪਰੂਵ ਕਰ ਸਕਦਾ ਹੈ। ਜੇ ਤੁਸੀਂ ਉਹ ਪਛਾਣੋਗੇ ਤਾਂ ਉਹ ਪਹਿਲਾ ਕਦਮ ਹੈ, ਰਾਈਟ?
ਹੂੰ ਹੂੰ ਹੂੰ
ਦੂਸਰਾ ਕਦਮ ਇਹ ਹੈ ਕਿ ਤੁਸੀਂ ਵਿਚਾਰ ਕਰ ਸਕੋ ਕਿ ਵੀ ਮੈਨੂੰ ਆਪਣੀ ਲਾਈਫ ਦੀ ਕੁਆਲਿਟੀ ਨੂੰ ਵਧੀਆ ਕਰਨ ਦੇ ਲਈ ਮੈਨੂੰ ਵੀ ਕੀ ਹੋਰ ਚੇਂਜ ਕਰਨਾ ਚਾਹੀਦਾ ਹੈ।
ਜੀ।
ਕਦੇ-ਕਦੇ ਜਦੋਂ ਅਸੀਂ ਵਿਚਾਰ ਕਰਦੇ ਹਾਂ, ਸਾਨੂੰ ਆਪਣੇ ਸਵਾਲਾਂ ਦੇ ਜਵਾਬ ਆਪ ਮਿਲ ਜਾਂਦੇ ਆ, ਪਰ ਬਹੁਤ ਵਾਰੀ ਸਾਨੂੰ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲਦੇ। ਜਦੋਂ ਆਪਾਂ ਵੀ ਕਿਸੇ ਪ੍ਰੋਫੈਸ਼ਨਲ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਮੈਨੂੰ ਲੱਗਦਾ ਕਿ ਅ, ਅਕਸਰ ਵੀ ਉਹਨਾਂ ਸਵਾਲਾਂ ਦੇ ਜਵਾਬ ਸਾਨੂੰ ਮਿਲ ਜਾਂਦੇ ਆ, ਰਾਈਟ?
ਹੂੰ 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 ਹੂੰ
ਐਂਡ it's ਇੱਦਾਂ ਦਾ ਕੁਛ ਨਹੀਂ ਹੈਗਾ ਕਿ ਵੀ ਤੁਹਾਡੇ 'ਚ ਕੋਈ ਕਮੀ ਹੈ ਜਾਂ ਵੀ ਤੁਹਾਨੂੰ ਕੋਈ ਸ਼ੇਮ ਜਾਂ ਕੋਈ ਵੀ ਇੱਦਾਂ ਟੈਬੂ ਮਹਿਸੂਸ ਹੋਣਾ ਚਾਹੀਦਾ ਹੈ ਕਿ ਵੀ you cannot reach out. ਜਿੱਦਾਂ ਇਹ ਬਹੁਤ ਹੀ ਨਾਰਮਲ ਚੀਜ਼ ਹੈ ਕਿ ਸਰੀਰਕ ਕਿਸੇ ਤਕਲੀਫ ਦੇ ਲਈ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ, ਉੱਦਾਂ ਹੀ ਕਿਸੇ ਵੀ ਮਾਨਸਿਕ ਤਕਲੀਫ ਦੇ ਲਈ ਸਾਨੂੰ ਕੋਈ ਥੈਰੇਪਿਸਟ ਜਾਂ ਕੋਈ Mental Health ਪ੍ਰੋਫੈਸ਼ਨਲ ਨੂੰ ਐਕਸੈਸ ਕਰਨਾ ਚਾਹੀਦਾ ਹੈ।
ਹੂੰ ਹੂੰ ਜੀ, ਹੁਣ ਕੈਨੇਡਾ ਦੇ ਵਿੱਚ ਮੇਰੇ ਖਿਆਲ ਬੜੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਬੜੇ ਫੋਨ ਨੰਬਰਸ ਵੀ ਨੇ, ਟੋਲ ਫ੍ਰੀ ਹੈਲਪਲਾਈਨਸ ਵੀ ਹਨਾ ਹੈਗੀਆਂ ਨੇ, ਸੋ ਜਿਨ੍ਹਾਂ ਤੇ ਆਪਾਂ ਰੀਚ ਕਰ ਸਕਦੇ ਹਾਂ ਜੇ ਸਾਨੂੰ ਇਦਾਂ ਦੀ ਪ੍ਰੋਬਲਮ ਆਉਂਦੀ।
ਜੀ। ਹਾਂਜੀ। ਜੀ। ਜੀ। ਹਾਂਜੀ।
ਲੋਕਲ ਥੈਰੇਪਿਸਟ ਹੈਗੇ ਨੇ, ਸੰਸਥਾਵਾਂ, ਹੁਣ ਖਾਲਸਾ ਏਡ ਉਹ ਪ੍ਰੋਵਾਈਡ ਕਰਦੀ ਹੈ ਇਦਾਂ ਦੀ ਹੈਲਪ।
ਹਾਂਜੀ। ਹਾਂਜੀ।
ਸੋ ਜਿੰਨੇ ਵੀ ਬੱਚੇ, ਵੱਡੇ, ਸਿਆਣੇ, ਜੇਕਰ ਤੁਸੀਂ ਅ, ਕਿਸੇ ਕਾਰਨ ਜੇ ਅਫੋਰਡ ਨਹੀਂ ਕਰ ਪਾ ਰਹੇ, ਤੁਸੀਂ ਗਵਰਨਮੈਂਟ ਤੋਂ ਵੀ ਹੈਲਪ ਲੈ ਸਕਦੇ ਹੋ ਨਾ ਇਹਦੀ, ਮੇਰੇ ਖਿਆਲ।
ਐਬਸੋਲੂਟਲੀ। ਆਪਣੇ ਲੋਕਲ ਵਿਨੀਪੈਗ ਦੇ ਵਿੱਚ ਇੱਦਾਂ ਦੀਆਂ ਕਾਫੀ ਸੰਸਥਾਵਾਂ ਹੈਗੀਆਂ ਨੇ ਜਿਹੜੇ ਬਹੁਤ ਹੀ ਲੋ ਕਾਸਟ ਜਾਂ ਲਗਭਗ ਫ੍ਰੀ ਦੇ ਵਿੱਚ ਹੀ ਤੁਹਾਨੂੰ ਇੱਕ ਅੱਛੀ ਕੁਆਲਿਟੀ ਦੀ ਥੈਰੇਪੀ ਪ੍ਰੋਵਾਈਡ ਕਰ ਸਕਦੇ ਆ।
ਜੀ। ਜੀ।
ਹਾਂਜੀ, ਜਿੱਦਾਂ ਵੀ ਬੱਚੇ ਜੇ ਹੋਣ ਵੀ ਚਾਰ ਸਾਲ ਤੋਂ ਲੈ ਕੇ ਇੱਕੀ ਸਾਲ ਤੱਕ, ਇੱਕ ਸੰਸਥਾ ਇੱਥੇ ਵਿਨੀਪੈਗ ਦੇ ਵਿੱਚ ਹੈਗੀ ਹੈ, ਉਹ ਸਾਰੇ ਬੱਚਿਆਂ ਨੂੰ ਸਰਵ ਕਰਦੀ ਹੈ।
ਹੂੰ ਹੂੰ
ਉਹਦਾ ਹੁਣ ਨਾਮ ਹੈਗਾ ਦ ਲਿੰਕ, ਤੇ ਉਹਨੂੰ ਐਕਸੈਸ ਕੀਤਾ ਜਾਂਦਾ ਹੈ, ਉਹ ਤੁਹਾਡੀ ਮਦਦ ਕਰਨਗੇ, ਰਾਈਟ?
ਹੂੰ ਹੂੰ
ਜੇ ਵੀ ਤੁਸੀਂ ਉਹ ਇੱਕੀ ਸਾਲ ਨੂੰ ਟੱਪ ਗਏ ਹੋ ਤੇ ਤੁਹਾਨੂੰ ਹੈਲਪ ਚਾਹੀਦੀ ਹੈ, ਇੱਕ ਰੈਜ਼ਿਲੀਆ ਕਮਿਊਨਿਟੀ ਵੈਲਨੈਸ ਸੈਂਟਰ ਹੈਗਾ ਹੈ, ਜਿਹਦਾ ਨਾਮ ਪਹਿਲਾਂ ਸੀ Aurora family therapy centre, ਰਾਈਟ?
ਜੀ। ਹੂੰ ਹੂੰ
ਐਂਡ ਉਹ ਵੀ ਇੱਕ ਬਹੁਤ ਹੀ ਅੱਛੀ ਸੰਸਥਾ ਹੈ ਜਿਹਦੇ ਵਿੱਚ ਤੁਹਾਨੂੰ ਲੋ ਕਾਸਟ ਤੇ ਵੀ ਵਧੀਆ ਕੁਆਲਿਟੀ ਦੀ ਥੈਰੇਪੀ ਮਿਲ ਸਕਦੀ ਹੈ, ਰਾਈਟ?
ਹੂੰ
ਜੇ ਤੁਹਾਡੇ ਕੋਲ ਬੈਨੀਫਿਟਸ ਹੈਗੇ ਨੇ, ਤੁਸੀਂ ਕਿਸੇ ਵੀ ਥੈਰੇਪਿਸਟ ਜਿਹੜਾ ਪ੍ਰਾਈਵੇਟ ਪ੍ਰੈਕਟਿਸ ਦੇ ਵਿੱਚ ਹੈ, ਉਹਦੇ ਸਰਵਿਸਿਜ਼ ਤੁਸੀਂ ਐਕਸੈਸ ਕਰ ਸਕਦੇ ਹੋ, ਰਾਈਟ?
ਹੂੰ ਹੂੰ
ਐਂਡ ਉਹ ਬੈਨੀਫਿਟਸ ਉਹ ਕਲੇਮ ਹੋ ਜਾਂਦੇ ਨੇ, ਰਾਈਟ?
ਮੈਨੂੰ ਇਹ ਲੱਗਦਾ ਵਾ ਕਿ ਇੱਕ ਦਿਨ ਦੀ ਕਮਾਈ ਹੋ ਗਈ ਜਾਂ ਕੁਝ ਘੰਟਿਆਂ ਦੀ ਕਮਾਈ ਨਾਲ ਜੇ ਤੁਹਾਡਾ ਮਹੀਨਾ ਜਾਂ ਤੁਹਾਡੀ ਜ਼ਿੰਦਗੀ ਸਫਲ ਹੁੰਦੀ ਹੈ, ਸਾਨੂੰ ਇਹ ਕਰ ਲੈਣਾ ਚਾਹੀਦਾ।
ਜੀ। ਹਾਂਜੀ।
ਜੇਕਰ ਕਿਸੇ ਬੱਚੇ ਨੂੰ ਕੋਈ ਜਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਇੱਦਾਂ ਦੀ ਪ੍ਰੋਬਲਮ ਆ ਕਿ ਉਹ ਫਾਈਨੈਂਸ਼ੀਅਲੀ ਆਪਦੇ ਆਪ ਨੂੰ ਸਟੇਬਲ ਨਹੀਂ ਸਮਝਦਾ ਕਿ ਮੈਂ ਥੈਰੇਪਿਸਟ ਕੋਲੇ ਚਲਾ ਜਾਵਾਂ, ਆਪਾਂ ਕਈ ਵਾਰੀ ਕਨਸਰਟ ਤੇ ਜਾਂਦੇ ਹਾਂ, ਡੇਢ ਸੌ ਡਾਲਰ ਦੀ ਟਿਕਟ ਲਾ ਦਿੰਦੇ ਹਾਂ।
ਹਾਂਜੀ।
ਆਪਾਂ ਕਿਸੇ ਮਾਲ 'ਚ ਜਾਂਦੇ ਹਾਂ, ਖਰਚੇ ਉਹਨੇ ਪੈਸੇ ਖਾਣ ਪੀਣ ਤੇ ਖਰਚ ਲੈਂਦੇ ਹਾਂ।
ਜੀ।
ਤੇ ਇਹ ਇੱਕ ਛੋਟਾ ਸੈਸ਼ਨ ਲੈਣਾ ਜਾਂ ਕਿਸੇ ਸੰਸਥਾ ਦੇ ਥਰੂ ਲੈ ਲਓ ਜਿੱਥੋਂ ਡਿਸਕਾਊਂਟ ਮਿਲ ਜਾਏ ਜਾਂ ਘੱਟ ਅਫੋਰਡੇਬਲ ਪ੍ਰਾਈਸਸ ਤੇ ਉਹ ਕਰਦੇ ਹੋਣ, ਮਿਨੀਮਮ ਕਾਸਟ ਤੇ ਕਰਦੇ ਹੋਣ।
ਹਾਂਜੀ। ਹਾਂਜੀ।
ਸੋ ਸਾਰਿਆਂ ਨੂੰ ਹੁਣ ਇਹ ਤਾਂ ਹੋ ਗਈ ਬੱਚਿਆਂ ਦੀ ਗੱਲ, ਹੁਣ ਪੇਰੈਂਟਸ ਦਾ ਕੀ ਕੀਤਾ ਜਾਵੇ ਜਿਹੜੇ ਬੱਚਿਆਂ ਨੂੰ ਇੰਨਾ ਪ੍ਰੈਸ਼ਰ ਕਰ ਰਹੇ ਨੇ ਇਸ ਟਾਈਮ ਤੇ?
ਜੀ। ਹੂੰ ਹੂੰ
ਕਹਿਣ ਨੂੰ ਕੈਨੇਡਾ ਆਏ ਵੇ ਨੇ, ਪਿੱਛੇ ਬੈਕ ਹੋਮ ਫੋਨ ਲਾ ਕੇ ਗੱਲਾਂ ਇਹ ਵੀ ਕਹਿਣੀਆਂ ਕਿ ਸਾਡੀ ਤਾਂ ਬੱਚਿਆਂ ਮੂਹਰੇ ਚੱਲਦੀ ਨਹੀਂ, ਆਪਦੀ ਮਰਜ਼ੀ ਕਰਦੇ।
ਜੀ। ਹਾਂਜੀ।
ਪਰ ਉਸੇ ਟਾਈਮ ਉਹ ਆਪਦੇ ਬੱਚਿਆਂ ਨੂੰ ਕੰਟਰੋਲ ਕਰਨਾ ਚਾਹੁੰਦੇ ਆ, ਜਿਵੇਂ ਰਿਮੋਟ ਕੰਟਰੋਲਰ ਹੁੰਦਾ ਨਾ ਉਹਨਾਂ ਦੇ ਹੱਥ 'ਚ ਕਿ ਵੀਡੀਓ ਗੇਮ ਖੇਡ ਰਹੇ, ਉਵੇਂ ਆਪਦੇ ਬੱਚਿਆਂ ਨੂੰ ਕੰਟਰੋਲ ਕਰ ਰਹੇ ਨੇ।
ਜੀ। ਜੀ। ਹਾਂਜੀ, ਮੈਨੂੰ ਲੱਗਦਾ ਹੈ ਵੀਰ ਜੀ ਕਿ ਵੀ ਹਰ ਪੈਰੈਂਟ ਸ਼ਾਇਦ ਇਹੀ ਚਾਹੁੰਦਾ ਹੈ ਕਿ ਬੱਚਾ ਮੇਰਾ ਨੇੜੇ ਹੋਵੇ ਮੇਰੇ, ਰਾਈਟ?
ਹੂੰ
ਪਰ ਅਸੀਂ ਬੱਚਿਆਂ ਨੂੰ ਚਾਹੁੰਦੇ ਤਾਂ ਹੈਗੇ ਆ ਕਿ ਸਾਡਾ ਨੇੜਤਾ ਦਾ ਰਿਸ਼ਤਾ ਹੋਵੇ, ਪਰ ਸਾਨੂੰ ਮੈਨੂੰ ਲੱਗਦਾ ਐਜ਼ ਪੈਰੈਂਟਸ ਕਦੇ-ਕਦੇ ਇਹ ਅਹਿਸਾਸ ਨਹੀਂ ਹੁੰਦਾ ਕਿ ਅਸੀਂ ਕਿਹੜੇ ਪੈਰੈਂਟਿੰਗ ਦੇ ਸਟਾਈਲ ਦੇ ਨਾਲ, ਕਿਹੜੇ ਬਿਹੇਵੀਅਰਸ ਦੇ ਨਾਲ ਅਸੀਂ ਬੱਚਿਆਂ ਨੂੰ ਦੂਰ ਕਰ ਰਹੇ ਹਾਂ, ਰਾਈਟ?
ਜੀ।
ਸੋ ਮੈਨੂੰ ਲੱਗਦਾ ਵੀ ਜੇ ਅਸੀਂ ਥੋੜ੍ਹਾ ਜਿਹਾ ਇਸ ਚੀਜ਼ ਦੇ ਉੱਪਰ ਵਿਚਾਰ ਕਰਾਂਗੇ ਕਿ ਵੀ ਬੱਚੇ ਦੀ ਕੀ ਇਮੋਸ਼ਨਸ ਨੇ, ਬੱਚਾ ਸਾਨੂੰ ਕਿੱਦਾਂ ਐਕਸਪੀਰੀਅੰਸ ਕਰ ਰਿਹਾ, ਰਾਈਟ, ਉਹਦੀਆਂ ਕੀ ਜ਼ਰੂਰਤਾਂ ਨੇ, ਤਾਂ ਬਹੁਤ ਕੁਝ ਚੇਂਜ ਹੋ ਸਕਦਾ ਹੈ।
ਜੀ।
ਅਕਸਰ ਵੀ ਕੁਝ ਲੋਕ ਵੀ ਜਿਹੜੇ ਅ, ਮੇਰੇ ਕੋਲ ਆਉਂਦੇ ਨੇ, ਉਹ ਮੈਨੂੰ ਕਹਿੰਦੇ ਕਿ ਮੈਨੂੰ ਕੋਈ ਸਮਝਦਾ ਨਹੀਂ ਹੈਗਾ, ਰਾਈਟ?
ਹੂੰ
ਨਾ ਮੈਨੂੰ ਪੈਰੈਂਟਸ ਸਮਝਦੇ ਨੇ, ਨਾ ਮੇਰੇ ਦੋਸਤ ਸਮਝਦੇ ਨੇ, ਮੈਨੂੰ ਕੋਈ ਨਹੀਂ ਮਿਲਿਆ ਅੱਜ ਤੱਕ ਵੀ ਜਿਹੜਾ ਮੈਨੂੰ ਸਮਝਦਾ ਹੈ। ਸੋ ਆਪਾਂ ਇਦਾਂ ਦਾ ਇੱਕ ਮਾਹੌਲ ਕ੍ਰੀਏਟ ਕਰੀਏ ਜਿਹਦੇ ਵਿੱਚ ਇਮੋਸ਼ਨਸ, ਤੁਹਾਡੇ ਅੰਦਰ ਜੋ ਵੀ ਚੱਲਦਾ ਹੋਵੇ ਵੀ ਉਹ ਐਕਸਪ੍ਰੈਸ ਕਰਨਾ ਇੱਕ ਵਧੀਆ ਗੱਲ ਹੈ, ਇੱਕ ਆਮ ਗੱਲ ਹੈ, ਰਾਈਟ?
ਜੀ।
ਜਿੰਨਾ ਅਸੀਂ ਆਪਣੇ ਆਪ ਨੂੰ ਖੋਲਾਂਗੇ ਤੇ ਇੱਕ ਦੂਸਰੇ ਨੂੰ ਦੱਸਾਂਗੇ, ਹਾਂਜੀ ਅੱਜ ਮੇਰਾ ਦਿਨ ਖਰਾਬ ਸੀ, ਇੱਦਾਂ ਗਿਆ, ਅੱਜ ਮੈਨੂੰ ਇਹ ਚੀਜ਼ ਮੇਰੇ ਨਾਲ ਇੱਦਾਂ ਹੋਈ, ਅੱਜ ਮੈਂ ਮੇਰਾ ਮਨ ਉਦਾਸ ਹੈ ਜਾਂ ਜੋ ਵੀ ਹੈ, ਮਤਲਬ it's okay, ਰਾਈਟ?
ਜੀ।
ਅਸੀਂ ਪਛਾਣ ਸਕੀਏ ਕਿ we are all human beings, ਅਸੀਂ ਸਾਰੇ ਸਟਰਗਲ ਕਰਦੇ ਹਾਂ।
ਹੂੰ ਹੂੰ
Loneliness, being overwhelmed, disconnected, being sad, these are part of the human experience, ਰਾਈਟ?
ਜੀ।
ਜੇ ਅਸੀਂ ਫੀਲ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਡੇ ਵਿੱਚ ਕੋਈ ਕਮੀ ਹੈ। It means we are normal, we are uh, feeling human beings, ਰਾਈਟ?
ਜੀ। ਜੀ। ਹੁਣ ਕਮਲ ਜੀ, ਸੈਗਮੈਂਟ ਨੂੰ ਇੱਥੇ ਰੈਪ ਅਪ ਵੀ ਕਰਨਾ ਆਪਾਂ। ਅਗਲਾ ਸੈਸ਼ਨ ਮੈਂ ਪਹਿਲੀ ਵਾਰੀ ਔਨ ਏਅਰ ਵੀ ਕਹਿ ਰਿਹਾ ਕਿ ਇਹ ਜਿਹੜੀਆਂ ਕੜੀਆਂ ਨੇ ਇਹ ਹਰੇਕ ਮਹੀਨੇ ਆਉਗੇ, ਇਹਦੇ ਐਪੀਸੋਡ ਹੁਣ ਅਸੀਂ ਕੰਟੀਨਿਊ ਰੱਖਾਂਗੇ। ਹੁਣ ਇਹ ਸੈਗਮੈਂਟ ਦਾ ਜਿਹੜਾ ਲਾਸਟ ਹੈ ਕਮਲ ਜੀ, ਕਿ ਬੱਚਿਆਂ ਨੂੰ ਹੁਣ ਕਈ ਬੱਚੇ ਇਹ ਵੀ ਹੁੰਦੇ ਆ ਪੇਰੈਂਟਸ ਦੇ ਨਾਲ ਖੁਸ਼ ਨਹੀਂ ਹੁੰਦੇ ਕਿ ਉਹ ਸਾਡੇ ਤੇ ਇਹ ਥੋਪ ਰਹੇ ਨੇ ਨਾ, ਜਿਵੇਂ ਮੈਂ ਗੱਲ ਕੀਤੀ ਸੀ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਵਾ ਸ਼ਾਇਦ ਪੇਰੈਂਟਸ ਕਿਸੇ ਚੀਜ਼ ਤੋਂ ਰੋਕ ਰਹੇ ਨੇ, ਉਹਨਾਂ ਲਈ ਸਹੀ ਨਾ ਹੋਵੇ।
It's a two way street, right? ਹੁਣ especially ਇਸ ਕਲਚਰ ਦੇ ਵਿੱਚ ਵੀ, in Canadian culture, on Canadian soil, there's so many laws and so many boundaries and rules ਜਿਹੜੇ ਵੀ ਤੁਹਾਨੂੰ ਥੋੜਾ ਜਿਹਾ ਆਈਡੀਆ ਦਿੰਦੇ ਨੇ ਕਿ what is a appropriate behavior.
ਜੀ।
ਆਪਾਂ ਵੀ ਕਿਸੇ ਨੂੰ ਜ਼ਬਰਦਸਤੀ ਕੋਈ ਗੱਲ ਆਪਾਂ ਵੀ ਮਨਵਾ ਨਹੀਂ ਸਕਦੇ, ਹਨਾ?
ਹੂੰ ਹੂੰ
ਤੇ ਵੀ ਪੈਰੈਂਟਿੰਗ ਦੇ ਵਿੱਚ ਵੀ ਜਦੋਂ ਤੁਹਾਨੂੰ ਲੱਗਦਾ ਹੈ ਕਿ ਵੀ ਮੇਰਾ ਬੱਚਾ ਕੋਈ ਗਲਤ ਕਦਮ ਉਠਾ ਰਿਹਾ ਜਾਂ ਵੀ ਕੋਈ ਗਲਤ ਫੈਸਲਾ ਲੈ ਰਿਹਾ, ਤੁਸੀਂ ਸਿਰਫ ਵਰਬਲੀ ਉਹਨਾਂ ਨੂੰ ਦੱਸ ਸਕਦੇ ਹੋ, ਰਾਈਟ?
ਹੂੰ ਹੂੰ
ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਟ ਬਿਹੇਵੀਅਰ ਜਾਂ ਉਹਨਾਂ ਨੂੰ ਕੰਟਰੋਲ ਕਰਨਾ, ਉਹਨਾਂ ਦੇ ਉੱਪਰ ਕੋਈ ਹੋਰ ਕੋਈ um, ਕੋਈ ਜ਼ੁਲਮ ਕਰਨਾ ਵੀ, that's completely unacceptable, right?
ਹੂੰ ਹੂੰ Not towards only kids, for anyone.
And For anyone, for any situation, right?
ਜੀ। ਹਾਂਜੀ।
ਮਤਲਬ ev- this is a fundamental human right ਕਿ everyone has a right to be treated with respect and safety, right?
ਹਾਂਜੀ। ਜੀ।
ਜੇ ਤੁਸ ਤੁਹਾਨੂੰ ਦੂਸਰੇ ਦਾ ਬਿਹੇਵੀਅਰ ਨਹੀਂ ਠੀਕ ਲੱਗਦਾ for any reason, right?
ਹੂੰ ਹੂੰ
ਤੁਸੀਂ ਵਰਬਲੀ ਉਹਨਾਂ ਨੂੰ ਕਹਿ ਸਕਦੇ ਹੋ, ਇੱਕ ਬਾਉਂਡਰੀ ਕ੍ਰੀਏਟ ਕਰ ਕਰ ਸਕਦੇ ਹੋ, ਬਟ ਤੁਸੀਂ ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਥ੍ਰੈਟਨ ਜਾਂ ਵਾਇਲੈਂਟ ਬਿਹੇਵੀਅਰ ਆਪਾਂ ਵੀ ਉਹ ਉਹ ਚੀਜ਼ ਸਹੀ ਨਹੀਂ ਹੈਗੀ, right?
ਹੂੰ ਹੂੰ ਜੀ। ਹੂੰ ਹੂੰ
So yeah, I I think um
ਅ, ਕਮਲ ਜੀ, ਮੈਂ ਸੌਰੀ, ਮਾਫੀ ਵੀ ਚਾਹੁੰਦਾ, ਕੀ ਇਹ ਸਹੀ ਹੈ ਅਸੀਂ ਸਿਰਫ ਪੜ੍ਹਾਈ ਦੇ ਨਾਂ ਤੇ ਆਪਦੇ ਬੱਚੇ ਨੂੰ ਓਵਰਸੀਜ਼ ਜਾਂ ਬੈਕ ਹੋਮ ਭੇਜ ਦਿੰਦੇ ਆ ਛੋਟੀ ਉਮਰ 'ਚ ਹੀ, ਕਿਉਂਕਿ ਉਹਦੀ ਡਿਸਕਨੈਕਟ ਹੀ ਹੋ ਜਾਂਦੀ ਹੈ ਪੇਰੈਂਟਸ ਨਾਲ, ਡਿਸਕਨੈਕਟ ਰਹਿੰਦਾ ਵਾ ਕਿੰਨਾ ਟਾਈਮ, ਸਾਲ, ਦੋ ਸਾਲ, ਪੰਜ ਸਾਲ, ਫਿਰ ਉਹ ਜਦੋਂ ਬੱਚਾ ਵਾਪਸ ਆਉਂਦਾ, ਉਹ ਉਵੇਂ ਦੁਬਾਰਾ ਮਰਜ ਹੋ ਸਕਦਾ relationship to normal, back to normal, ਕਿ ਉਹ ਗੈਪ ਕ੍ਰੀਏਟ ਹੋ ਜਾਂਦਾ ਜਿਹੜਾ ਬੱਚਾ ਦੂਰ ਰਹਿਣਾ ਸਿੱਖ ਲੇ?
ਜੀ। ਮੇਰਾ ਜਿੰਨਾ ਐਕਸਪੀਰੀਅੰਸ ਰਿਹਾ ਹੈ ਪ੍ਰੋਫੈਸ਼ਨਲੀ, ਤੇ ਗੈਪ ਕ੍ਰੀਏਟ ਹੋ ਜਾਂਦਾ ਹੈ, ਰਾਈਟ?
ਜੀ।
ਤੇ ਜੇ ਅਸੀਂ ਇਮੋਸ਼ਨਲ ਕਨੈਕਸ਼ਨ ਨੂੰ ਕਾਇਮ ਰੱਖਣੀ ਹੈ ਆਪਣੇ ਬੱਚਿਆਂ ਦੇ ਨਾਲ ਵੀ, ਇਹ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਦੇ ਲੈਵਲ ਤੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਮੈਂ ਇਹ ਇਹ ਜਿਹੜੀ ਗੱਲ ਕਰ ਰਿਹਾ ਜੀ, ਅੰਡਰ ਚੌਦਾਂ ਵਾਲੇ ਬੱਚਿਆਂ ਦੀ ਗੱਲ ਕਰ ਰਿਹਾ, ਵੱਡਿਆਂ ਨੇ ਤਾਂ ਯੂਨੀਵਰਸਿਟੀ ਜਾਣਾ ਹੁੰਦਾ ਹੈ ਨਾ।
ਜੀ। ਹਾਂਜੀ। ਹਾਂਜੀ ਹਾਂਜੀ ਬੱਚਿਆਂ ਦੀ ਜਿਹੜੀਆਂ ਫੀਲਿੰਗਸ ਹੁੰਦੇ ਨੇ ਵੀ, ਚਾਹੇ ਤੁਸੀਂ ਵੀ ਬੱਚਿਆਂ ਨੂੰ ਕੁਛ ਦੇਰ ਦੇ ਲਈ ਵੀ ਉਹ- ਤੁਸੀਂ ਉਹਨਾਂ ਦਾ ਵੀ you know ਭਲਾ ਹੀ ਚਾਹੁੰਦੇ ਹੋ ਐਂਡ ਤੁਸੀਂ ਥੋੜ੍ਹਾ ਜਿਹਾ ਵੀ ਤੁਸੀਂ ਦੂਰ ਭੇਜ ਦੋਗੇ ਉਹਨਾਂ ਨੂੰ, ਬਟ ਬੱਚਿਆਂ ਦੇ ਉੱਪਰ ਵੀ ਇਸ ਚੀਜ਼ ਦਾ ਕੀ ਇੰਪੈਕਟ ਹੁੰਦਾ ਹੈ, ਉਹਨਾਂ ਤੇ ਕੀ ਬੀਤਦੀ ਹੈ, ਬੱਚਾ ਆਲ ਦਾ ਟਾਈਮ ਵਰਬਲੀ ਐਕਸਪ੍ਰੈਸ ਵੀ ਨਹੀਂ ਕਰ ਪਾਉਂਦਾ, ਪਰ ਉਹ ਵੀ ਗੈਪ ਮੇਰੇ ਹਿਸਾਬ ਦੇ ਨਾਲ ਪੈ ਜਾਂਦਾ ਹੈ, ਇਮੋਸ਼ਨਲ ਇੱਕ ਗੈਪ, ਰਾਈਟ?
ਹੂੰ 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 ਹੂੰ
ਐਂਡ
ਕਿਉਂਕਿ ਮੈਂ ਇੱਕ ਬੱਚੇ ਨੂੰ ਮਿਲਿਆ ਜਿਹੜਾ ਪੇਰੈਂਟਸ ਤੋਂ ਦੂਰ ਰਿਹਾ ਸੀ, ਕਾਫੀ ਸਾਲ ਪੁਰਾਣੀ ਗੱਲ ਹੈ।
ਜੀ ਜੀ ਜੀ
ਉਹ ਕਹਿੰਦੇ, ਪੇਰੈਂਟਸ ਨੇ ਪਹਿਲਾਂ ਇਹ ਦੱਸਿਆ ਸੀਗਾ, ਕਹਿੰਦੇ ਕਿ ਸਾਡੇ ਦੋਵਾਂ ਦੀ ਜੌਬ ਇੰਨੀ ਬਿਜ਼ੀ ਹੈ ਕਿ ਸ- ਬਹਾਨਾ ਸੀਗਾ ਕੁਛ ਵੀ ਉਹਨਾਂ ਨੇ ਲਾਤਾ, ਤਾਂ ਬੱਚਾ ਇੰਡੀਆ ਪੜ੍ਹਨ ਲੱਗ ਗਿਆ।
ਜੀ ਜੀ।
ਤਿੰਨ ਚਾਰ ਸਾਲ ਉਹ ਇੰਡੀਆ ਪੜ੍ਹ ਕੇ ਵਾਪਸ ਆਇਆ ਤਾਂ ਉਹ ਕਲਚਰ ਡਿਫਰੈਂਸ ਜਿਹੜਾ ਉਹਨੇ ਇੱਥੇ ਸਿੱਖਣਾ ਸੀ ਉਹ ਹੋ ਗਿਆ, ਕਿਉਂਕਿ ਤੁਸੀਂ ਜਦੋਂ ਬੱਚੇ ਨੂੰ ਛੋਟੇ ਹੁੰਦੇ ਭੇਜਦੇ ਨੇ, ਉਹ ਕਹਿੰਦੇ ਲੈ ਇਹਨੇ ਤਾਂ ਘੁਲ ਮਿਲ ਜਾਣਾ ਜਦੋਂ ਵੱਡਾ ਹੋਊਗਾ।
ਜੀ। ਹਾਂਜੀ। ਹਾਂਜੀ।
ਮੈਂ ਕਿਹਾ ਜੋ ਉਹਨੇ ਉੱਥੇ ਰਹਿ ਕੇ ਜਿਹੜਾ ਉਹ ਕਲਚਰ ਅਡਾਪਟ ਕੀਤਾ, ਮਾੜਾ ਨਹੀਂ ਹੈਗਾ, ਬਟ ਉਹਨੂੰ ਇੱਥੋਂ ਦਾ ਕਲਚਰ ਨਹੀਂ ਮਿਲ ਪਾਇਆ ਜਿਹੜੇ ਉਹਨੂੰ ਲੋੜ ਸੀਗੀ, ਜਿਹੜੇ ਉਹਨੂੰ ਪੇਰੈਂਟਸ ਨਾਲ ਰਹਿਣਾ ਸੀ, ਉਹਨੇ ਆਪਦੀ ਮੰਮੀ ਡੈਡੀ ਨਾਲ ਰੋਜ਼ ਗੱਲਾਂ ਕਰਨੀਆਂ, ਜਾਂ ਬੱਚੇ ਨੇ ਕੁਛ ਸਿੱਖਣਾ, ਬੋਲਣਾ ਸਿੱਖਣਾ ਸੀ, ਜਾਂ ਇਮੋਸ਼ਨਸ, ਫੀਲਿੰਗਸ, ਉਹ ਚੀਜ਼ਾਂ ਮਿਸ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਐਗਜ਼ੈਕਟਲੀ। ਹਾਂਜੀ, ਨਹੀਂ, ਇਹ ਚੀਜ਼ ਡੈਫੀਨਿਟਲੀ ਹੈਗੀ ਹੈ। ਮੈਨੂੰ ਲੱਗਦਾ trust and love is the foundation of every healthy relationship, right? ਤੇ ਜਦੋਂ ਅਸੀਂ ਬੱਚਿਆਂ ਦੇ ਨਾਲ ਇੱਕ ਟਰਸਟਿੰਗ, ਇੱਕ ਲਵਿੰਗ ਰਿਲੇਸ਼ਨਸ਼ਿਪ ਅਸੀਂ ਬਣਾ ਲੈਂਦੇ ਹਾਂ ਛੋਟੀ ਉਮਰ ਤੋਂ, ਰਾਈਟ, ਉਹ ਇੱਕ ਫਾਊਂਡੇਸ਼ਨ ਤਿਆਰ ਹੋ ਜਾਂਦੀ ਹੈ ਕਿ ਉਹੀ ਬੱਚਾ ਜਦੋਂ ਅੱਗੇ ਗਰੋ ਹੋਵੇਗਾ, ਵਧੇਗਾ, ਫੁੱਲੇਗਾ, ਉਹਨੇ ਆਪਣੇ ਵਧੀਆ ਦੋਸਤ ਦੀ ਵੀ ਚੋਣ ਕਰਨੀ ਹੈ, ਰਾਈਟ?
ਹੂੰ ਹੂੰ ਜੀ।
ਤੇ ਪਾਰਟਨਰਸ ਦੀ ਵੀ ਉਹ ਵਧੀਆ ਚੋਇਸ ਉਹ ਕਰ ਸਕੇਗਾ।
ਜੀ।
Why? Because the foundation of all the relationship.
Is the loving and trusting relationship with your parents. ਕਿਸੇ ਵੀ ਕਾਰਨ ਕਰਕੇ ਜੇ ਤੁਹਾਨੂੰ ਉਹ ਚੀਜ਼ ਨਹੀਂ ਮਿਲੀ, you can still focus on your own healing, right? Because ਕੋਈ ਵੀ ਪੈਰੈਂਟ ਇਹ ਨਹੀਂ ਚਾਹੁੰਦਾ ਕਿ ਵੀ ਮੈਂ ਜਾਣਬੁੱਝ ਕੇ ਆਪਣੇ ਬੱਚੇ ਨੂੰ ਮੈਂ ਪਰੇਸ਼ਾਨ ਕਰਾਂ ਜਾਂ ਵੀ ਮੈਂ ਉਹਦੀਆਂ ਜ਼ਰੂਰਤਾਂ ਨੂੰ ਮੈਂ ਨਾ ਸਮਝਾਂ।
ਜੀ। ਹੂੰ ਹੂੰ
ਸਾਰੇ ਪੈਰੈਂਟਸ ਆਪਣੀ ਬੈਸਟ ਐਫਰਟ ਕਰਦੇ ਆ, ਰਾਈਟ?
ਹੂੰ
ਬਟ ਜਿੰਨੀ ਕੁ ਸਾ- ਸਾਨੂੰ ਸਮਝ ਹੈ, ਅਸੀਂ ਓਨੀ ਕੁ ਕੋਸ਼ਿਸ਼ ਕਰ ਸਕਦੇ ਹਾਂ, ਰਾਈਟ?
ਹੂੰ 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 ਜੀ।
ਸੋ ਇਹ ਚੀਜ਼ ਹੈਗੀ ਹੈ। ਬਾਕੀ ਵੀ ਬੱਚਿਆਂ ਨੂੰ ਜੇ ਕਦੇ ਲੱਗੇ ਕਿ ਵੀ ਪੈਰੈਂਟਸ ਮੈਨੂੰ ਸਮਝਦੇ ਨਹੀਂ ਹੈਗੇ ਜਾਂ ਮੇਰੀ ਕੋਈ ਹੋਰ ਕੋਈ ਜ਼ਰੂਰਤ ਹੈ, ਪੈਰੈਂਟਸ ਮੇਰੇ ਨਾਲ ਟਾਈਮ ਸਪੈਂਡ ਕਰਨ, ਪਰ ਆਲ ਦਾ ਟਾਈਮ ਮੈਨੂੰ ਚੀਜ਼ਾਂ ਲੈ ਲੈ ਕੇ ਵੀ ਦਿੰਦੇ ਆ ਤੇ ਉਹ ਚੀਜ਼ ਦੇ ਨਾਲ ਮੈਂ ਕਨੈਕਟਡ ਨਹੀਂ ਹੋ ਪਾ ਰਿਹਾ, ਤਾਂ ਬੱਚਿਆਂ ਦਾ ਵੀ ਡੈਫੀਨਿਟਲੀ ਰੋਲ ਬਣਦਾ ਹੈ ਕਿ ਵੀ ਤੁਸੀਂ ਪੈਰੈਂਟਸ ਪੈਰੈਂਟਸ ਨੂੰ ਤੁਸੀਂ ਦੱਸੋ।
ਜੀ। ਜੀ, ਅ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਮੈਨੀਟੋਬਾ ਦੇ ਵਿੱਚ ਵੀ ਟੋਲ ਫ੍ਰੀ ਹੈਲਪਲਾਈਨਸ ਹੈਗੀਆਂ ਨੇ, ਕੈਨੇਡਾ ਵਾਈਡ ਸਾਰੀਆਂ ਹੈਗੀਆਂ ਮੈਂਟਲ ਹੈਲਥ ਨੂੰ ਲੈ ਕੇ, ਸੋ ਉਹਦੇ ਤੇ ਵੀ ਉਹ ਕੰਟੈਕਟ ਕਰ ਸਕਦੇ ਨੇ ਜਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਜਾਂ ਕਿਸੇ ਨਾਲ ਵੀ ਤੁਸੀਂ ਗੱਲ ਸ਼ੇਅਰ ਜ਼ਰੂਰ ਕਰੋ, ਘੁੱਟਣ 'ਚ ਨਾ ਰਹੋ।
ਜੀ ਜੀ ਜੀ। ਹਾਂਜੀ ਹਾਂਜੀ ਐਬਸੋਲੂਟਲੀ, ਸ਼ੇਅਰ ਕਰਨਾ ਵੀ ਆਪਣੀ ਜੋ ਕੁਝ ਵੀ ਤੁਹਾਡੇ ਅੰਦਰ ਚੱਲ ਰਿਹਾ, ਬਹੁਤ ਹੈਲਦੀ ਚੀਜ਼ ਹੈ ਤੇ ਅਕਸਰ ਤੁਹਾਡਾ ਵੀ ਮਨ ਹਲਕਾ ਹੋਵੇਗਾ, ਤੁਹਾਨੂੰ ਕੋਈ ਨਵਾਂ ਕੋਈ ਰਸਤਾ, ਤੁਹਾਨੂੰ ਕੋਈ ਸਲਾਹ, ਕੋਈ ਹੋਰ ਕੋਈ ਖਿਆਲ ਵੀ ਜਿਹੜੇ ਜਿਹੜਾ ਤੁਹਾਡੇ ਲਈ ਹੈਲਦੀ ਹੋਵੇ, ਉਹ ਤੁਹਾਨੂੰ ਪਤਾ ਲੱਗੇਗਾ।
ਹਾਂਜੀ
ਬਟ ਜਦੋਂ ਤੱਕ ਤੁਸੀਂ ਸ਼ੇਅਰ ਨਹੀਂ ਕਰੋਗੇ ਤਾਂ ਤੁਹਾਨੂੰ ਵੀ ਤੁਹਾਡੇ ਲਈ ਕੋਈ ਮਦਦ ਵੀ ਉਹ ਨਹੀਂ ਮਿਲ ਸਕਦੀ।
ਜੀ।
ਹਾਂਜੀ।
ਹੁਣ ਮੈਂ ਥੋੜ੍ਹੇ ਦਿਨ ਪਹਿਲਾਂ Imagine TV ਦੇ ਸੋਸ਼ਲ ਮੀਡੀਆ ਤੇ ਨੰਬਰ ਸ਼ੇਅਰ ਕੀਤੇ ਸੀਗੇ ਜਿਹੜੇ ਕਿ Mental Health ਦੇ ਰਿਲੇਟਡ ਸੀਗੇ, ਕਿ ਸਾਰੀਆਂ Mental Health ਜਿੰਨੀਆਂ ਵੀ ਕੈਨੇਡਾ ਦੇ ਵਿੱਚ ਪ੍ਰੋਵਾਈਡ ਕਰਦੀਆਂ ਸੰਸਥਾਵਾਂ ਨੇ, ਟੋਲ ਫ੍ਰੀ ਨੰਬਰ ਵੀ ਸੀਗੇ ਜਾਂ ਦੂਸਰੇ ਵੀ ਨੰਬਰ ਸੀ।
ਅੱਛਾ ਜੀ। ਹਾਂਜੀ। ਜੀ।
ਹੁਣ ਜਿਹੜੀ ਅੱਜ ਦੀ ਇਹ ਕਨਵਰਸੇਸ਼ਨ ਹੈ, ਇਹਦਾ ਮੇਰਾ ਇੱਕੋ ਮਕਸਦ ਸੀਗਾ ਕਿ ਇੱਥੇ ਲੋਕਲ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਪੇਰੈਂਟਸ ਨੂੰ ਵੀ ਅਵੇਅਰ ਕੀਤਾ ਜਾਵੇ ਕਿ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਕਰ ਦਿੱਤਾ।
ਹਾਂਜੀ।
ਸ਼ੌਂਕ ਸਾਡਾ ਸੀ ਵੱਡਾ ਘਰ ਲੈਣ ਦਾ, ਸ਼ੌਂਕ ਸਾਡਾ ਸੀ ਵੱਡੀ ਗੱਡੀ ਲੈਣ ਦਾ, ਜਿਹਦੇ ਹੁਣ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਘਰ ਵੱਡਾ ਲੈ ਲਿਆ, ਦੂਸਰੇ ਨੂੰ ਨੀਵਾਂ ਦਿਖਾਉਂਦੇ ਨੇ ਕਿ ਤੂੰ ਘਰ ਨਹੀਂ ਲਿਆ, ਬਟ ਉਹ ਆਪਦੇ ਘਰ ਦੀ ਅੱਧੀ ਕਿਸ਼ਤ ਤੁਸੀਂ ਬੇਸਮੈਂਟ ਨੂੰ ਰੈਂਟ ਤੇ ਕਰਕੇ ਕੱਢ ਰਹੇ ਹੋ।
ਹਾਂਜੀ। ਜੀ। ਹਾਂਜੀ। ਹੂੰ ਹਾਂਜੀ। ਹਾਂਜੀ।
ਉਹ ਪ੍ਰੈਸ਼ਰਾਈਜ਼ ਆਪਦੇ ਆਪ ਨੂੰ ਕੀਤਾ ਹੋਇਆ ਤੁਸੀਂ। ਉਹ ਬੇਸਮੈਂਟ ਤੁਹਾਡੇ ਬੱਚੇ ਦੇ ਖੇਡਣ ਲਈ ਸੀ।
ਜੀ। ਹਾਂਜੀ।
ਵਿੰਟਰ ਟਾਈਮ ਦੇ ਵਿੱਚ ਜੇ ਬੱਚਾ ਚੌਦਾਂ ਸਾਲ ਤੋਂ ਘੱਟ ਹੈ, ਕਿੱਥੇ ਜਾਏਗਾ ਉਹ?
ਹਮ, ਬਿਲਕੁਲ।
ਉਹਨੂੰ ਕੋਈ ਰੋਜ਼ ਡੇਲੀ ਐਕਟੀਵਿਟੀ ਚਾਹੀਦੀ ਹੈ, ਉਹ ਤੁਸੀਂ ਉਹਦੀਆਂ ਖਤਮ ਕਰ ਰਹੇ ਹੋ ਬੇਸਮੈਂਟ ਨੂੰ ਕਿਸੇ ਨੂੰ ਰੈਂਟ ਕਰਕੇ।
ਹਾਂਜੀ।
ਉਹ ਸਿਰਫ ਆਪਦੇ ਸ਼ੌਂਕ ਲਈ ਕਿ ਵੱਡੇ ਘਰ 'ਚ ਜਾਣਾ ਸੀ, ਅਫੋਰਡੇਬਿਲਟੀ ਨਹੀਂ ਸੀ, ਤਾਂ ਰੈਂਟ ਕਰ ਦਿਓ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ। ਬੱਚਿਆਂ ਨੂੰ ਤਾਂ ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਬੱਚਿਆਂ ਨੂੰ ਚਾਹੀਦਾ ਚਾਹੀਦਾ ਹੈ ਤੁਹਾਡਾ ਆਪਣਾ ਟਾਈਮ, ਰਾਈਟ?
ਜੀ।
ਉਹਨਾਂ ਨੂੰ ਚਾਹੀਦਾ ਹੈ ਕਿ ਵੀ ਇੱਕ ਵੀ ਪੈਰੈਂਟਸ ਦੇ ਨਾਲ ਇੱਕ ਬੌਂਡਿੰਗ, ਇੱਕ ਕਨੈਕਸ਼ਨ ਦਾ ਅਹਿਸਾਸ। ਉਹਨਾਂ ਨੂੰ ਚੀਜ਼ਾਂ ਦੇ ਨਾਲ ਥੋੜ੍ਹਾ ਘੱਟ ਹੀ ਮਤਲਬ ਹੁੰਦਾ ਹੈ।
ਜੀ।
ਹਾਂਜੀ, ਤੇ ਵੀ ਮੈਨੂੰ ਲੱਗਦਾ ਕਿ ਵੀ ਅਸੀਂ ਸਕਸੈਸ ਨੂੰ ਇੰਨੇ ਮਟੀਰੀਅਲ ਤਰੀਕੇ ਦੇ ਨਾਲ ਡਿਫਾਈਨ ਕਰ ਲਿਆ ਹੈ ਕਿ ਅਸੀਂ ਸਮਝ ਨਹੀਂ ਪਾ ਰਹੇ ਹੁਣ ਕਿ ਵੀ ਇੱਕ ਸਕਸੈਸ ਜਿਹੜੀ ਹੈ ਵੀ ਉਹਦਾ ਇੱਕ ਹੋਰ ਵੀ ਇੱਕ ਡੈਫੀਨੇਸ਼ਨ ਜਾਂ ਹੋਰ ਵੀ ਉਹਦਾ ਰੂਪ ਹੋ ਸਕਦਾ ਹੈ, ਵੀ ਜਿੱਦਾਂ ਆਪਣੇ ਆਪ ਨੂੰ ਫਿਜ਼ੀਕਲੀ ਜਾਂ ਮੈਂਟਲੀ ਹੈਲਥੀ ਰੱਖਣਾ, ਉਹ ਵੀ ਇੱਕ ਉਨਾ ਕੁ ਜਾਂ ਸ਼ਾਇਦ ਉਸ ਤੋਂ ਵੱਧ ਕੇ ਸਕਸੈਸ ਹੈ, not only just material things.
ਜੀ।
ਅ, ਕਮਲ ਜੀ, ਹੁਣ ਇੱਥੇ ਕਨਵਰਸੇਸ਼ਨ ਨੂੰ ਐਂਡ ਕਰਨਾ ਵਾ ਤੇ ਕੋਈ ਇੱਕ ਮੈਸੇਜ ਆਡੀਅੰਸ ਲਈ ਜਿਹੜਾ ਤੁਸੀਂ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, thank you for that opportunity. ਮੈਨੂੰ ਲੱਗਦਾ ਕਿ ਵੀ my message at this time is that ਕਿ ਤੁਸੀਂ ਅੰਦਰ ਝਾਤ ਮਾਰੋ, ਤੁਸੀਂ ਪਛਾਣੋ ਕਿ ਮੇਰੇ ਅੰਦਰ ਕੀ ਚੱਲਦਾ ਪਿਆ। ਜਿਹੜੇ ਤੁਹਾਡੇ ਆਪਣੇ ਨੇੜੇ ਨੇ, ਜਿਹੜੇ ਤੁਹਾਡੇ ਸਰਕਲ ਦੇ ਵਿੱਚ ਕੋਈ ਵੀ ਹੈਗਾ ਹੈ, ਤੁਸੀਂ ਇੰਟਰਸਟ ਦਿਖਾਓ ਕਿ ਉਹਨਾਂ ਦਾ ਅਸਲ ਦੇ ਵਿੱਚ ਕੀ ਹਾਲ ਹੈ। ਤੁਸੀਂ ਪੁੱਛੋ, ਲਰਨ ਕਰੋ Mental Health ਬਾਰੇ, right? And I I think that that's really important ਕਿ ਆਪਣਾ ਸੈਲਫ ਕੇਅਰ ਤੇ ਦੂਜਿਆਂ ਦਾ ਜਿਹੜਾ ਸੈਲਫ ਕੇਅਰ ਹੈ, ਉਹਦੇ ਉੱਪਰ ਫੋਕਸ ਕਰੋ ਤੇ ਇਦਾਂ ਦੀ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰੋ ਵੀ ਜਿਹੜੀ ਤੁਹਾਨੂੰ ਲੱਗੇ ਕਿ ਉਹ ਕਰਕੇ ਮੇਰੀ ਆਪਣੀ ਜਿਹੜਾ ਵੈਲਬੀਇੰਗ ਹੈ, ਮੇਰੀ ਗਰੋਥ, ਮੇਰਾ ਵਿਕਾਸ, ਉਹ ਚੀਜ਼ ਕਰਨੇ ਦੇ ਨਾਲ ਉਹ ਹੋ- ਹੋਵੇਗੀ।
ਜੀ, thank you ਤੁਹਾਡਾ ਕਮਲ ਜੀ, ਸਾਡੇ ਨਾਲ ਆਉਣ ਲਈ ਤੇ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ।
Thank you for the opportunity, ਵੀਰ ਜੀ।
ਜੀ, ਇਹ ਸਨ ਜੀ Kamal Bedi, ਜਿਹੜੇ ਮੈਨੀਟੋਬਾ ਦੇ ਵਿੱਚ ਵਿਨੀਪੈਗ ਦੇ ਵਿੱਚ ਪ੍ਰੈਕਟਿਸ ਥੈਰੇਪਿਸਟ ਨੇ, ਪ੍ਰੈਕਟਿਸ ਕਰ ਰਹੇ ਨੇ ਵਿਨੀਪੈਗ ਦੇ ਵਿੱਚ। ਤੁਸੀਂ ਇਹਨਾਂ ਤੋਂ ਵੀ ਸਰਵਿਸ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕਿਸੇ ਵੀ ਕਾਰਨ ਅਫੋਰਡੇਬਿਲਟੀ ਦਾ ਕੋਈ ਚੱਕਰ ਹੈ, ਤਾਂ ਤੁਸੀਂ ਕੈਨੇਡਾ ਦੀ ਜਿਹੜੀਆਂ ਵੈਬਸਾਈਟਾਂ ਨੇ, ਅ, ਜਿੱਥੋਂ ਆਪਾਂ ਅੱਗੇ ਕਨੈਕਸ਼ਨ ਲੱਭ ਸਕਦੇ ਹਾਂ ਕਿ ਕਿੱਥੋਂ ਫ੍ਰੀ ਦੇ ਭਾਅ, ਪੰਜਾਬੀ ਚ ਕਹਿੰਦੇ ਨਾ ਮੁਫਤ ਦੀ ਚੀਜ਼ ਸਾਨੂੰ ਬੜੀ ਰਾਸ ਆ ਜਾਂਦੀ ਹੈ, ਮੁਫਤ ਵਾਲੀ ਲੱਭ ਕੇ ਵੀ ਕਾਲ ਕਰ ਲਓ। ਜੇਕਰ ਤੁਸੀਂ ਫੇਰ ਵੀ ਕਿਸੇ ਕਾਰਨ ਅ, ਨਹੀਂ ਲੱਭ ਪਾ ਰਹੇ, ਤਾਂ ਸਭ ਤੋਂ ਵਧੀਆ ਤਰੀਕਾ ਵਾ ਜਿਹੜੇ ਵੀ ਸ਼ਹਿਰ 'ਚ ਰਹਿੰਦੇ ਹੋ, ਉੱਥੋਂ ਦੀ ਲੋਕਲ ਜਿਹੜੇ ਟੋਲ ਫ੍ਰੀ ਨੰਬਰਸ ਨੇ, ਲੋਕਲ ਸਿਟੀ ਆਫ, ਜਿਵੇਂ ਸਾਡੇ ਸਿਟੀ ਆਫ ਵਿਨੀਪੈਗ ਦੀ ਗੱਲ ਕਰ ਲਈਏ ਜਾਂ ਮੈਨੀਟੋਬਾ ਦੀ, ਤਾਂ ਇੱਥੇ ਦੀਆਂ ਹੈਲਪਲਾਈਨਾਂ ਨੇ, ਉਹਨਾਂ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਜਾਂ ਤੁਸੀਂ ਜਿਹੜੇ ਵੀ ਪ੍ਰੋਵਿੰਸ 'ਚ ਬੈਠੇ ਦੇਖ ਰਹੇ ਹੋ, ਤੁਸੀਂ ਕਿਸੇ ਤੋਂ ਪੁੱਛ ਕੇ ਉਸ ਟੋਲ ਫ੍ਰੀ ਹੈਲਪਲਾਈਨ ਤੇ ਕਾਲ ਕਰਕੇ ਆਪਦੀ ਜਿਹੜੀ Mental Health ਲਈ ਸਹਾਇਤਾ ਲੈ ਸਕਦੇ ਹੋ। ਸੋ ਅੱਜ ਦਾ ਇਹ ਪ੍ਰੋਗਰਾਮ ਸਿਰਫ ਇੱਕ ਡੈਡੀਕੇਟਡ ਆ Mental Health ਨੂੰ ਲੈ ਕੇ। ਅੱਗੇ ਵੀ ਇਹਦੀਆਂ ਕੜੀਆਂ ਜੋੜਾਂਗੇ, ਕਿਉਂਕਿ ਕਿਤੇ ਨਾ ਕਿਤੇ ਜੇ ਸਾਨੂੰ ਨੱਚਣ ਗਾਉਣ ਦੀ ਲੋੜ ਆ, ਪੈਸਾ ਕਮਾਉਣ ਦੀ ਲੋੜ ਆ, ਤਾਂ ਸਾਨੂੰ ਆਪਦੀ ਸਿਹਤ ਤੇ Mental Health ਦੀ ਵੀ ਉਨੀ ਲੋੜ ਆ। ਮਿਲਾਂਗੇ ਹੁਣ ਅਗਲੀ ਵਾਰ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।